ਜ਼ਬਰ ਨੂੰ ਲੈ ਕੇ ਇੱਥੇ ਵੱਡਾ ਇਕੱਠ ਕੀਤਾ ਗਿਆ।
ਜੋ ਇਸ ਸਮੇਂ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਬੜੇ ਮਾੜੇ ਹਾਲਾਤ ਚੱਲ ਰਹੇ ਨੇਗੇ, ਕਿਉਂਕਿ ਜਿਹੜੇ ਮਾੜੇ ਹਾਲਾਤਾਂ ਦੇ ਨਾਲ ਲੋਕ ਲੜ ਰਹੇ ਨੇਗੇ, ਜਿਹੜੇ ਚਾਹੁੰਦੇ ਨੇ ਕਿ ਇਸ ਸਮਾਜ ਨੂੰ ਸੁਧਾਰਨਾ, ਸਿਸਟਮ ਨੂੰ ਸੁਧਾਰਨਾ, ਉਹ ਲੜ ਰਹੇ ਨੇ, ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਾਈ ਜਾ ਰਹੀ ਹੈ। ਪਤਾ ਕੀ ਗੱਲ ਆ, ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਰਾਜਨੀਤੀ ਆ, ਜਿਹੜੀ ਸਰਕਾਰ ਆ, ਸਾਰੇ ਪਾਸਿਆਂ ਤੋਂ ਫੇਲ ਆ। ਸਾਰੇ ਪਾਸਿਆਂ ਤੋਂ ਫੇਲ ਕਿਵੇਂ ਆ? ਹੁਣ ਲੈ ਤੁਹਾਨੂੰ ਮੈਂ ਪਹਿਲੀ ਉਦਾਹਰਨ ਤੁਹਾਨੂੰ ਮੈਂ ਆਪਣੀ ਦੇ ਕੇ ਦੱਸ ਦਿੰਦਾ ਕਿ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ 4-5 ਸਾਲ ਹੋ ਗਏ ਇੱਕ ਲੜਾਈ ਲੜਦੇ ਨੂੰ। ਸਰਕਾਰ ਨੇ ਇਹਦੇ ਵਿੱਚ ਕੀ ਕੀਤਾ? ਜੇ ਸਾਡੇ ਵਰਗੇ ਨੌਜਵਾਨ ਇਹ ਲੜਾਈ ਲੜਨਾ ਚਾਹੁੰਦੇ ਨੇਗੇ ਤਾਂ ਫਿਰ ਸਾਡੇ ਉੱਪਰ ਝੂਠੇ ਪਰਚੇ ਪੈ ਜਾਂਦੇ, ਸਾਡੇ ਉੱਪਰ ਤਸ਼ੱਦਦ ਹੁੰਦੀ ਹੈ। ਅਗਲੀ ਗੱਲ ਆ ਜੋ ਹੁਣ ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਹੁਣ ਇਹ ਸਿਸਟਮ ਪਤਾ ਕੀ ਚੱਲ ਰਿਹਾ, ਸਾਡੇ ਜਿਹੜੇ ਜ਼ਮੀਨਾਂ ਨੇ, ਇਹ ਉਹ ਸਮਾਂ ਚੱਲ ਰਿਹਾ ਜਿਸ ਸਮੇਂ ਜਦੋਂ ਅੰਗਰੇਜ਼ ਸੀਗੇ, ਜਿਹੜੇ ਅੰਗਰੇਜ਼ ਜਦੋਂ ਆਏ ਸੀਗੇ ਨਾ, 1 ਲੱਖ ਅੰਗਰੇਜ਼ਾਂ ਨੇ ਪੂਰੇ 100 ਕਰੋੜ ਲੋਕਾਂ ਉੱਪਰ ਰਾਜ ਕੀਤਾ, ਲੋਕਾਂ ਨੂੰ ਪਾੜ ਕੇ। ਹੁਣ ਇਹ ਸਿਸਟਮ ਉਹੀ ਚੱਲ ਰਿਹਾ ਕਿ ਲੋਕਾਂ ਨੂੰ ਪਾੜ ਕੇ, ਪੰਜਾਬ ਦੇ ਲੋਕਾਂ ਨੂੰ ਪਾੜ ਕੇ ਪੰਜਾਬ ਦੀ ਜ਼ਮੀਨ ਉੱਪਰ ਕਬਜ਼ਾ ਕਰਨਾ, ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਬਾਹਰ ਧੱਕਣਾ। ਜਿਹੜੇ ਲੋਕ ਇਹ ਸਿਸਟਮ ਖਿਲਾਫ ਲੜ ਰਹੇ ਨੇ, ਜ਼ਮੀਨ ਦੇ ਜਿਹੜੇ ਬਿੱਲ ਆ ਰਹੇ ਨੇ, ਜ਼ਮੀਨ ਰੋਕੀ ਜਾ ਰਹੀ ਹੈ, ਜਿਹੜੇ ਲੋਕ ਇਹਦੇ ਖਿਲਾਫ ਸੰਘਰਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੋ ਰਹੀ ਧੱਕਾਸ਼ਾਹੀ ਹੈ, ਉਹਦੇ ਲਈ ਇਹ ਜਿਹੜਾ ਸਾਰਾ ਅਸੀਂ ਇਕੱਠ ਵਿੱਢਿਆ। ਅਸੀਂ ਚਾਹੁੰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੇ ਹਾਂ, ਲੋਕੋ, ਤੁਸੀਂ ਕਹਿੰਦੇ ਹੋ, ਸਾਡੇ ਪਿੰਡਾਂ ਦੇ ਲੋਕ ਕਹਿੰਦੇ ਨੇ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਕਾਂਗਰਸ ਦਾ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬਾਦਲਾਂ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬੀਜੇਪੀ ਦਾ। ਓਏ ਹੱਥ ਬੰਨ੍ਹਾ ਲਓ ਲੋਕੋ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਜੇ ਲੜਨਾ ਹੈ, ਪਾਰਟੀਆਂ ਪਿੱਛੇ ਨਾ ਜਦੋਂ ਲੜੋ, ਜੇ ਲੜਨਾ ਤਾਂ ਪੰਜਾਬ ਪਿੱਛੇ ਲੜੋ। ਆ ਤੁਹਾਡੇ ਸਾਹਮਣੇ ਖੜੇ ਆ, ਕਰੋੜਾਂ ਰੁਪਈਆ ਲੋਕਾਂ ਦਾ ਨੌਜਵਾਨਾਂ ਦਾ ਦਵਾਤਾ, ਏਜੰਟ ਮਾਫੀਆ ਦੀ ਅੱਧੀ ਜੜ ਪੱਟ ਤੀ, ਅੱਧੀ ਪੱਟ ਦਾਂਗੇ। ਆਹ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਤੁਹਾਡੀ ਜ਼ਮੀਨ ਆ, ਤੁਹਾਡੀ ਮਾਂ ਹੈ ਤੁਹਾਡੀ ਜ਼ਮੀਨ, ਜ਼ਮੀਨ ਕਿਸੇ ਕੀਮਤ ਤੇ ਤੁਹਾਨੂੰ ਨਹੀਂ ਮਿਲਣੀ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਉੱਪਰ ਬਣ ਰਹੇ ਕਾਨੂੰਨ, ਇਹਨੂੰ ਰੋਕਣਾ ਚਾਹੁੰਦੇ ਹਾਂ। ਜਿਹੜੀ ਇਹ ਨਵੀਂ ਨੀਤੀ ਲੈ ਕੇ ਆਏ ਨੇਗੇ, ਜ਼ਮੀਨਾਂ ਰੋਕ ਰਹੇ ਨੇਗੇ। 1 ਕਰੋੜ 5 ਲੱਖ ਏਕੜ ਜ਼ਮੀਨ ਹੈ ਪੂਰੇ ਪੰਜਾਬ ਦੀ, ਅੱਜ 95 ਲੱਖ ਖੇਤੀਬਾੜੀ ਹੇਠ ਰਹਿ ਗਈ। ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ, ਖੇਤੀ ਦੀ ਜ਼ਰੂਰਤ ਹੈ ਦੁਨੀਆ ਨੂੰ। ਜਿਹੜੀਆਂ ਫੈਕਟਰੀਆਂ ਲਾ ਕੇ, ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਮੈਂ ਭਗਤ ਸਿੰਘ ਦਾ ਬਹੁਤ ਵੱਡਾ ਪੈਰੋਕਾਰ ਹਾਂ। ਭਗਤ ਸਿੰਘ ਨੇ ਕੀ ਕਿਹਾ ਸੀ? ਭਗਤ ਸਿੰਘ ਨੇ ਕੀ ਕਿਹਾ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਲੈ ਕੇ ਪੰਜਾਬ ਦੀ ਧਰਤੀ ਉੱਪਰ ਫੈਕਟਰੀਆਂ ਬਣਵਾ ਰਿਹਾ, ਫਿਰ ਪੂਰਾ ਨਾਅਰਾ ਲਾਵੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਕਹੇ। ਸਾਡੇ ਲੋਕਾਂ ਨਾਲ ਖੜੇ, ਸਾਡੇ ਕਿਰਤੀ ਕਾਮਿਆਂ ਨਾਲ, ਸਾਡੇ ਕਿਸਾਨਾਂ ਨਾਲ ਖੜੇ, ਸਾਡੇ ਉੱਪਰ ਝੂਠੇ ਪਰਚੇ ਕਿਉਂ ਪਾ ਰਿਹਾ, ਦੱਸੋ ਜੀ? ਫਿਰ ਕਹੇ ਵੀ ਸਾਮਰਾਜਵਾਦ ਮੁਰਦਾਬਾਦ, ਕਹੇ ਸੀ ਨੂੰ ਪੂਰਾ ਬੋਲਣ, ਨਾਅਰਾ ਪੂਰਾ ਬੋਲੇ। ਭਗਤ ਸਿੰਘ ਨੇ ਨਾਅਰਾ ਪੂਰਾ ਬੋਲਿਆ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਕਹੇ ਸਾਮਰਾਜਵਾਦ ਮੁਰਦਾਬਾਦ, ਕਿਉਂ ਨਹੀਂ ਸਾਮਰਾਜਵਾਦ ਮੁਰਦਾਬਾਦ ਕਹਿੰਦਾ? ਸਾਡੇ ਕਿਰਤੀ ਕਾਮਿਆਂ ਨਾਲ, ਸਾਡੇ ਕਿਸਾਨਾਂ ਨਾਲ ਖੜੇ। ਭਗਤ ਸਿੰਘ ਦੀ ਸੋਚ ਸੀਗੀ, ਭਗਤ ਸਿੰਘ ਨੂੰ ਪਤਾ ਸੀਗਾ ਵੀ ਗੋਰੇ ਅੰਗਰੇਜ਼।